ਇਸ ਇਤਿਹਾਸ ਦੇ ਵਿੱਚ ਬੜਿਆਂ ਗੁਰਸਿੱਖਾਂ ਨੂੰ ਮਾਣ ਮਿਲਿਆ। ਬਾਬਾ ਬੁੱਢਾ ਜੀ ਦੀ ਆਪਾਂ ਗੱਲ ਕਰਦੇ ਹੁੰਦੇ ਹਾਂ। ਇਤਿਹਾਸ ਦੇ ਵਿੱਚ ਸਭ ਤੋਂ ਪ੍ਰੇਮ ਵਾਲਾ ਜੇ ਇਤਿਹਾਸ ਦੇਖਣਾ ਹੈ ਨਾ, ਬਾਬਾ ਬੁੱਢਾ ਜੀ ਨੇ। ਦੇਖੋ, ਪਹਿਲੇ ਪਾਤਸ਼ਾਹ ਦੇ ਕੋਲ ਜਾ ਕੇ ਦਰਬਾਰ ਸਾਹਿਬ ਦੀ ਮਹਿਮਾ ਵੇਖੀ, ਬਾਣੀ ਸੁਣੀ, ਬਾਣੀ ਨੂੰ ਪੜ੍ਹਿਆ ਸੁਣਿਆ ਤੇ ਫਿਰ ਮੰਨਿਆ ਵੀ। ਆਪਾਂ ਧਾਰਨਾ ਵੀ ਪੜ੍ਹੀ ਹੈ ਨਾ, ਬਾਣੀ ਗਾਇਆ ਸੁਣਿਆ ਕਰੋ, ਬਾਣੀ ਪੜ੍ਹਿਆ ਕਰੋ, ਬਾਣੀ ਮੰਨਿਆ ਕਰੋ। ਉਹੀ ਬਾਬੇ ਬੁੱਢੇ ਨੇ ਬਾਣੀ ਨੂੰ ਪੜ੍ਹਿਆ, ਬਾਣੀ ਨੂੰ ਸੁਣਿਆ ਤੇ ਫਿਰ ਮੰਨ ਵੀ ਲਿਆ। ਤੇ ਮੰਨਿਆ ਇਹੋ ਜਿਹਾ ਕਦੇ ਵੀ ਆਪਣੀ ਜ਼ਿੰਦਗੀ ਦਾ ਹੰਕਾਰ ਹਾਵੀ ਨਹੀਂ ਹੋਣ ਦਿੱਤਾ। ਦਰਬਾਰ ਸਾਹਿਬ ਦੇ ਵਿੱਚ ਇੱਕ ਵਾਰੀ ਗਏ, ਸਾਰੀ ਜ਼ਿੰਦਗੀ ਉਹਦੇ ਲੇਖੇ ਲਾ ਦਿੱਤੀ ਦਰਬਾਰ ਸਾਹਿਬ ਦੀ। ਦਰਬਾਰ ਸਾਹਿਬ ਦੀ ਸਾਂਭ ਸੰਭਾਲ ਕੀਤੀ। ਪਹਿਲੇ ਹੈੱਡ ਗ੍ਰੰਥੀ ਆਪਾਂ ਸਾਰੇ ਜਾਣਦੇ ਹਾਂ ਵੀ ਬਾਬਾ ਬੁੱਢਾ ਜੀ ਨੂੰ ਹੀ ਸੇਵਾ ਦਿੱਤੀ ਗਈ। ਪੰਜ ਪਾਤਸ਼ਾਹੀਆਂ ਨੂੰ ਜਿਹੜਾ ਹੈ ਗੱਦੀ ਤੇ ਜੇ ਰੇਖ ਦੇਖ ਕਰਨੀ ਸੀ, ਉਹ ਬਾਬਾ ਬੁੱਢਾ ਜੀ ਦੀ ਜ਼ਿੰਮੇਵਾਰੀ ਸੀ, ਕਿਉਂਕਿ ਪ੍ਰੇਮ ਕਰਦੀਆਂ ਸੀ ਸੰਗਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਕਰਕੇ। ਆਪਣੀ ਸਾਰੀ ਜ਼ਿੰਦਗੀ ਗੁਰੂ ਘਰ ਦੇ ਲੇਖੇ ਲਾ ਗਏ। ਇਸੇ ਤਰ੍ਹਾਂ ਭਗਤ ਜਿਨ੍ਹਾਂ ਦੀ ਆਪਾਂ ਬਾਣੀ ਪੜ੍ਹਦੇ ਹਾਂ, ਉਹ ਵੀ ਪ੍ਰੇਮ ਦੇ ਵਸ ਹੋ ਕੇ ਕਹਿੰਦੇ ਆ, ਬਹੁਤ ਜਨਮ ਵਿਛੜੇ ਤੇ ਮਾਧੋ ਇਹ ਜਨਮ ਤੁਮਾਰੇ ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ।
ਲੇਖੇ,
ਉਹ ਤੇਰੇ ਚਰਨਾਂ ਦੇ ਨਾਲ ਪ੍ਰੀਤੀ ਨਿਭ ਜਾਈ। ਆਓ ਆਪਾਂ ਵੀ ਧਾਰਨਾ ਦੇ ਨਾਲ ਨਾਲ ਆਪਣੇ ਹਿਰਦੇ ਚੋਂ ਬੇਨਤੀ ਕਰੀਏ। ਮੇਰੀ ਨਿਵਜੇ ਵਾਹਿਗੁਰੂ ਨਿਵਜੇ, ਤੇਰੇ ਚਰਨਾਂ ਦੇ ਨਾਲ ਪ੍ਰੀਤੀ। ਨਿਵਜੇ ਵਾਹਿਗੁਰੂ ਨਿਵਜੇ, ਤੇਰੇ ਚਰਨਾਂ ਦੇ ਨਾਲ ਪ੍ਰੀਤੀ।
ਮੇਰੀ ਨਿਵਜੇ ਵਾਹਿਗੁਰੂ ਨਿਵਜੇ, ਤੇਰੇ ਚਰਨਾਂ ਨਾਲ ਪ੍ਰੀਤੀ। ਨਿਵਜੇ ਵਾਹਿਗੁਰੂ ਨਿਵਜੇ, ਤੇਰੇ ਚਰਨਾਂ ਨਾਲ ਪ੍ਰੀਤੀ। ਨਿਵਜੇ ਵਾਹਿਗੁਰੂ ਨਿਵਜੇ, ਤੇਰੇ ਚਰਨਾਂ ਨਾਲ ਪ੍ਰੀਤੀ। ਨਿਵਜੇ ਵਾਹਿਗੁਰੂ ਨਿਵਜੇ, ਤੇਰੇ ਚਰਨਾਂ ਨਾਲ ਪ੍ਰੀਤੀ।
ਨਿਵਜੇ ਵਾਹਿਗੁਰੂ ਨਿਵਜੇ, ਤੇਰੇ ਚਰਨਾਂ ਨਾਲ ਪ੍ਰੀਤੀ। ਨਿਵਜੇ ਵਾਹਿਗੁਰੂ ਨਿਵਜੇ, ਤੇਰੇ ਚਰਨਾਂ ਨਾਲ ਪ੍ਰੀਤੀ।
ਨਿਵਜੇ ਵਾਹਿਗੁਰੂ ਨਿਵਜੇ, ਤੇਰੇ ਚਰਨਾਂ ਨਾਲ ਪ੍ਰੀਤੀ। ਨਿਵਜੇ ਵਾਹਿਗੁਰੂ ਨਿਵਜੇ, ਤੇਰੇ ਚਰਨਾਂ ਨਾਲ ਪ੍ਰੀਤੀ। ਨਿਵਜੇ ਵਾਹਿਗੁਰੂ ਨਿਵਜੇ, ਤੇਰੇ ਚਰਨਾਂ ਨਾਲ ਪ੍ਰੀਤੀ।
ਨਿਵ ਦੇ ਵਾਹਿਗੁਰੂ ਨਿਵ ਦੇ ਤੇਰੇ ਚਰਨਾਂ ਨਾਲ ਪ੍ਰੀਤੀ।
ਚਰਨਾਂ ਨਾਲ ਪ੍ਰੀਤੀ, ਚਰਨਾਂ ਨਾਲ ਪ੍ਰੀਤੀ, ਚਰਨਾਂ ਨਾਲ ਪ੍ਰੀਤੀ, ਚਰਨਾਂ ਨਾਲ ਪ੍ਰੀਤੀ,
ਓ ਚਰਨਾਂ ਨਾਲ ਪ੍ਰੀਤੀ, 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 ਤੇਰੇ ਚਰਨਾਂ ਨਾਲ ਪ੍ਰੀਤੀ।
ਚਰਨਾਂ ਨਾਲ ਪ੍ਰੀਤੀ, ਚਰਨਾਂ ਨਾਲ ਪ੍ਰੀਤੀ, ਚਰਨਾਂ ਨਾਲ ਪ੍ਰੀਤੀ, ਚਰਨਾਂ ਨਾਲ ਪ੍ਰੀਤੀ।
ਓ ਚਰਨਾਂ ਨਾਲ ਪ੍ਰੀਤੀ, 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 ਚਰਨਾਂ ਨਾਲ ਪ੍ਰੀਤੀ।
ਨਿਵ ਦੇ ਵਾਹਿਗੁਰੂ ਨਿਵ ਦੇ, ਨਿਵ ਦੇ ਵਾਹਿਗੁਰੂ ਨਿਵ ਦੇ, ਤੇਰੇ ਚਰਨਾਂ ਨਾਲ। ਨਿਵ ਦੇ ਵਾਹਿਗੁਰੂ ਨਿਵ ਦੇ,
ਤੇਰੇ ਚਰਨਾਂ ਨਾਲ ਪ੍ਰੀਤੀ, ਨਿਵ ਦੇ ਵਾਹਿਗੁਰੂ ਨਿਵ ਦੇ, ਤੇਰੇ ਚਰਨਾਂ ਨਾਲ ਪ੍ਰੀਤੀ। ਨਿਵ ਦੇ ਵਾਹਿਗੁਰੂ ਨਿਵ ਦੇ, ਤੇਰੇ ਚਰਨਾਂ ਨਾਲ ਪ੍ਰੀਤੀ। ਨਿਵ ਦੇ ਵਾਹਿਗੁਰੂ ਨਿਵ ਦੇ, ਤੇਰੇ ਚਰਨਾਂ ਨਾਲ ਪ੍ਰੀਤੀ।
ਤੇਰੇ ਚਰਨਾਂ ਦੇ ਨਾਲ ਜਿਹੜੀ ਸੁਰਤ ਹੈ ਨਾ, ਉਹ ਜੁੜ ਜਾਏ। ਤੇ ਜਦੋਂ ਸੁਰਤ ਜੁੜ ਜਾਂਦੀ ਹੈ ਤੇ ਮਹਾਰਾਜ ਪਾਵਨ ਪਵਿੱਤਰ ਬਾਣੀ ਦੇ ਵਿੱਚ ਸਾਨੂੰ ਸਮਝਾਉਂਦੇ ਹੈ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੁਖ ਨਾਮ ਹਰ ਸੋਭਾ, ਚਿੰਤਾ ਲਾਏ ਅਵਰ ਨ ਸੂਝੈ ਦੂਜੀ ਠਾਰ, ਹਾਰ ਪਰਿਓ ਤੋ ਲੇਖਾ ਛੋੜ ਅਲੇਖਾ ਛੂਟੇ, ਹਮ ਨਿਰਗੁਣ ਲੇਹੋ ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਨਾਨਕ ਦਾਸ ਸੰਤ ਪਾਛੈ ਪਰਿਓ, ਰਾਖ ਲਿਓ ਫਿਰ ਆਹ ਬਿਰਤੀ ਬਣ ਜਾਂਦੀ ਮਨੁੱਖ ਦੀ, ਫਿਰ ਖਿਮਾ ਹੀ ਮੰਗਦਾ ਰਹਿੰਦਾ ਹੈ।
ਹਮਾਰੀ। ਦੁਆਰੀ। ਉਬਾਰੀ। ਆਧਾਰੀ। ਏ ਵਾਰੀ।
ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਵਾਹਿ ਗਏ ਕੀ ਲਾਜ ਆਸੋ ਗੋਬਿੰਦ ਦਾਸ ਹਰ।
ਦੁਆਰ। ਤੁਹਾਰ।
ਫਿਰ ਖਿਮਾ ਮੰਗਦਾ ਹੈ, ਅਸੀਂ ਖਾਤੇ ਬਹੁਤ ਕਮਾਵਦੇ ਅੰਤ ਨਾ ਪਾਰਾ ਹਰ ਕਿਰਪਾ ਕਰਕੇ ਬਖਸ਼ ਲੇਹੁ ਹਉ ਪਾਪੀ ਬੜ।
ਵਾਰ। ਬੜ ਗੁਨਹਗਾਰ।
ਫਿਰ ਆਪਣੇ ਆਪ ਨੂੰ ਅਰਪਣ ਕਰ ਦਿੰਦਾ ਭਾਈ। ਜਿਵੇਂ ਭਗਤ ਰਵਿਦਾਸ ਜੀ ਦਾ ਆਪਾਂ ਬਚਨ ਪੜ੍ਹਿਆ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ।
ਵਿਸਰੇ ਤੇ ਲੇਖੇ। ਦੇਖੇ।
ਤੇ ਫਿਰ ਦਰਸ਼ਨਾਂ ਦੀ ਹੀ ਤਾਂਘ ਰਹਿੰਦੀ ਹੈ ਬੰਦੇ ਦੇ ਅੰਦਰ, ਬਾਣੀ ਦੀ, ਗੁਰੂ ਘਰ ਦੇ ਵਿੱਚ ਸਤਿਕਾਰਯੋਗ ਕਿਵੇਂ ਬਣ ਜਾਈਏ। ਬਾਬਾ ਬੁੱਢਾ ਜੀ ਨੇ 12 ਕੁ ਸਾਲ ਦੀ ਉਮਰ ਦੇ ਵਿੱਚ ਜਾ ਕੇ ਗੁਰੂ ਨਾਨਕ ਸਾਹਿਬ ਜੀ ਤੋਂ ਜਪਜੀ ਸਾਹਿਬ ਦੀ ਪੌਹੜ ਲੈਤੀ। ਫਿਰ ਆਪਣੀ ਜੀਵਨੀ ਹੈ ਜਿਹੜੀ ਗੁਰੂ ਘਰ ਦੇ ਲੇਖੇ ਲਾਈ, ਸਹੁਰਾ ਜੀਵਨ। ਇੱਕ ਵਾਰੀ ਛੇਵੇਂ ਪਾਤਸ਼ਾਹ ਜੀ ਨਾਲ ਬਹੁਤ ਪਿਆਰ ਕਰਦੇ ਸੀ ਸਿੱਖਾਂ ਨੂੰ, ਕਿਉਂਕਿ ਆਪਾਂ ਇਤਿਹਾਸ ਦੇ ਵਿੱਚੋਂ ਬਖਿਆਨ ਕਰਦੇ ਹਾਂ ਵੀ ਜਿਹੜਾ ਛੇਵੇਂ ਪਾਤਸ਼ਾਹ ਜੀ ਦਾ ਅਵਤਾਰ ਧਾਰਨ ਹੋਇਆ ਸੀ ਨਾ, ਉਹ ਬਾਬਾ ਬੁੱਢਾ ਜੀ ਨੇ ਪ੍ਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕੀਤੀ, ਜਿਹੜਾ ਆਪਾਂ ਇਤਿਹਾਸ ਸਾਂਝਾ ਕਰਦੇ ਹਾਂ। ਬਾਬਾ ਬੁੱਢਾ ਜੀ ਨੇ ਮਾਤਾ ਗੰਗਾ ਜੀ ਨੇ ਝੋਲੀ ਕਹਿ ਲਓ ਅਰਦਾਸ ਕਰਕੇ ਭਰੀ ਵੀ ਪ੍ਰਮਾਤਮਾ ਇੱਕ ਪੁੱਤਰ ਦੀ ਆਸ ਲੈ ਕੇ ਬੀਬਾ ਆਈ ਹੈ ਤੇ ਇਹਦਾ ਸਭ ਨੂੰ ਤੂੰ ਦਿੰਦਾ ਹੈ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ
ਦੇਵੈ। ਸਚ ਹੋਵੈ।
ਗਿਆਨ ਵੀ ਬਾਬਾ ਬੁੱਢਾ ਜੀ ਨੇ ਦਿੱਤਾ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਵਿੱਦਿਆ ਪੜ੍ਹਾਈ, ਜਿੰਨੀ ਵੀ ਕਲਾ ਸੀ ਆਪਦੇ ਜੀਵਨ ਦੀ ਸਾਰੀ ਸਾਂਝੀ ਕੀਤੀ ਪਾਤਸ਼ਾਹ ਦੇ ਨਾਲ। ਤੇ ਇੱਕ ਦਿਨ ਪਿਆਰ ਜਾਗਿਆ ਛੇਵੇਂ ਪਾਤਸ਼ਾਹ ਜੀ ਨੂੰ, ਪਿਆਰ ਜਾਗਿਆ ਤੇ ਕਹਿੰਦੇ ਆਪਣੇ ਉਸ ਇਸ਼ਟ ਨੂੰ ਖੁਸ਼ ਕਰਨ ਲੱਗੇ ਜਿਹਨੇ ਕਦੇ ਆਪਣੀ ਬੁੱਕਲ ਦੇ ਵਿੱਚ ਚੱਕ ਕੇ ਖੜਾਇਆ, ਉਹਦੀ ਸੇਵਾ ਕਰਦੇ ਨੇ। ਤੇ ਕਹਿੰਦੇ ਨਾ ਪਾਲਕੀ ਤਿਆਰ ਕਰਵਾਈ ਬਾਬਾ ਬੁੱਢਾ ਜੀ ਵਾਸਤੇ, ਕਿਉਂਕਿ ਉਮਰ ਕਾਫੀ ਹੋ ਗਈ ਸੀ ਦਰਬਾਰ ਸਾਹਿਬ ਦੀ ਸੇਵਾ ਨਿਭਾਉਂਦਿਆਂ। ਤੇ ਉਸ ਤੋਂ ਬਾਅਦ ਕਹਿੰਦੇ ਮਹਾਰਾਜ ਜੀ ਨੇ ਬਾਬਾ ਬੁੱਢਾ ਜੀ ਨੂੰ ਬੇਨਤੀ ਕੀਤੀ ਵੀ ਮਹਾਂਪੁਰਖੋ, ਤੁਸੀਂ ਇਸ ਪਾਲਕੀ ਤੇ ਆਉਣਾ, ਤੁਹਾਡਾ ਸਰੀਰ ਹੈ ਨਾ ਜਿਹੜਾ ਬਿਰਧ ਹੋ ਗਿਆ, ਬਾਟ ਬੜੀ ਹੈ, ਲੰਮੇਰੀ ਹੈ। ਅੱਜ ਆਪਾਂ ਕਿੰਨਾ ਕੁ ਸਤਿਕਾਰ ਕਰਦੇ ਹਾਂ ਆਪਣੇ ਬਜ਼ੁਰਗਾਂ ਦਾ, ਇਹ ਵੀ ਸਾਨੂੰ ਇਤਿਹਾਸ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਕਿੰਨਾ ਕੁ ਆਪਾਂ ਆਪਣੇ ਮਾਤਾ ਪਿਤਾ ਨੂੰ ਸਾਂਭ ਕੇ ਰੱਖਦੇ ਹਾਂ ਭਾਈ। ਇੱਕ ਗੁਰੂ ਘਰ ਦਾ ਸੇਵਾਦਾਰ ਮਹਾਰਾਜ ਜੀ ਨੇ ਇੰਨਾ ਪਿਆਰ ਦਿੱਤਾ, ਕਹਿੰਦੇ ਇੱਕ ਦਿਨ ਨਾ ਸੇਵਾਦਾਰਾਂ ਦੇ ਨਾਲ ਮਿਲ ਕੇ ਮੋਢਾ ਲਾਇਆ ਛੇਵੇਂ ਪਾਤਸ਼ਾਹ ਜੀ ਨੇ ਪਾਲਕੀ ਨੂੰ, ਤੇ ਬਾਬਾ ਬੁੱਢਾ ਜੀ ਨੇ ਕੱਦ ਦੀ ਪਹਿਚਾਣ ਸੀ, ਕਿਉਂਕਿ ਆਪ ਦੀ ਬੁੱਕਲ ਦੇ ਵਿੱਚ ਖੇਡੇ ਸਨ ਗੁਰੂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਜਦੋਂ ਉਹਨਾਂ ਨੂੰ ਗਿਆਤ ਹੋਇਆ ਨਾ ਵੀ ਇਹ ਐਡਾ ਕੱਦ ਕਿਸੇ ਦਾ ਹੈ ਨਹੀਂ ਜਿੱਡਾ ਛੇਵੇਂ ਪਾਤਸ਼ਾਹ ਜੀ ਦਾ ਹੈ, ਤੇ ਕਹਿੰਦੇ ਨਾਲ ਦੀ ਨਾਲ ਹੀ ਉਸ ਪਾਲਕੀ ਦੇ ਵਿੱਚੋਂ ਆਵਾਜ਼ ਆਈ, ਕਹਿਣ ਲੱਗੇ ਮੇਰਾ ਐਡਾ ਜੀਵਨ ਨਹੀਂ ਹਾਂ, ਮੈਂ ਤਾਂ ਆਪਣਾ ਆਪ ਨੂੰ ਬਖਸ਼ਾਉਣ ਵਾਸਤੇ ਗੁਰੂ ਘਰ ਦੇ ਨਾਲ ਜੁੜਿਆ ਹਾਂ, ਤੁਹਾਡੇ ਮੋਢੇ ਨਹੀਂ ਲਗਾਉਣੇ ਮੈਂ। ਬਾਬਾ ਬੁੱਢਾ ਜੀ ਕਹਿਣ ਲੱਗੇ ਮੈਂ ਪਾਲਕੀ ਦੇ ਵਿੱਚੋਂ ਛਾਲ ਮਾਰ ਦੇਣੀ ਹੈ ਜੇ ਤੁਸੀਂ ਆਪਣਾ ਮੋਢਾ ਨਾ ਹਟਾਇਆ, ਮੈਂ ਤਾਂ ਆਪਣਾ ਭਾਰ ਲਾਹੁਣ ਵਾਸਤੇ ਗੁਰੂ ਘਰ ਦੀ ਜ਼ਿੰਦਗੀ ਲੇਖੇ ਲਾਈ ਹੈ ਤੇ ਤੁਸੀਂ ਉਹੀ ਭਾਰ ਮੇਰੇ ਸਿਰ ਫੇਰ ਚੜਾਈ ਜਾਂਦੇ ਹੋ। ਕਿੰਨਾ ਪਿਆਰ ਕਰਦੇ ਹੋਣਗੇ ਮਹਾਰਾਜ। ਹੁਣ ਸਾਡੇ ਵਰਗਾ ਕੋਈ ਮਾੜਾ ਮੋਟਾ ਅਹੁਦਾ ਮਿਲ ਜੇ ਤੇ ਬੰਦੇ ਨੂੰ ਬੰਦਾ ਨਹੀਂ ਸਮਝਦਾ, ਸਾਡੇ ਵਰਗੇ ਨੂੰ ਕੋਈ ਸਤਿਕਾਰ ਮਿਲ ਜੇ ਫਿਰ ਬੰਦੇ ਨੂੰ ਬੰਦਾ ਨਹੀਂ ਸਮਝਦਾ, ਭੁੱਲ ਜਾਂਦਾ ਮੈਂ ਕੀ ਚੀਜ਼ ਹਾਂ। ਉਹ ਮਹਾਨ ਸਿੱਖ ਬਾਬਾ ਬੁੱਢਾ ਜੀ ਗੁਰੂ ਘਰ ਦੇ ਅਨੰਨ ਪਿਆਰੇ ਸਿੱਖ ਬਣੇ ਤੇ ਸਿੱਖੀ ਅੰਦਰੋਂ ਵੀ ਚਮਕਦੀ ਸੀ। ਕਹਿਣ ਲੱਗੇ ਮੈਂ ਐਡਾ ਭਾਰ ਕਿੱਥੇ ਲਾਹਾਂਗਾ ਪਾਤਸ਼ਾਹ, ਬਸ ਮੈਂ ਤਾਂ ਆਪਣੀਆਂ ਗਲਤੀਆਂ ਬਖਸ਼ਾਉਣ ਵਾਸਤੇ ਆਪਣੀ ਜ਼ਿੰਦਗੀ ਲੇਖੇ ਲਾਈ ਹੈ, ਮੌਤ ਦਾ ਡਰ ਭੈ ਨਾ ਮੇਰੇ ਅੰਦਰ ਰਹਿ ਗਈ। ਜਿਹਦੀ ਸੰਤ ਮਹਾਂਪੁਰਖ ਗੱਲਾਂ ਬਾਤਾਂ ਕਰਦੇ ਆ ਨਾ, ਮੌਤ ਜਦੋਂ ਆਉਂਦੀ ਹੈ ਤੇ ਇਹਨੇ ਤਰਸ ਨਹੀਂ ਕਰਨਾ, ਨਾ ਇਹਨੇ ਵੱਡਾ ਛੋਟਾ ਦੇਖਣਾ ਹੈ, ਕੁਝ ਨਹੀਂ ਦੇਖਣਾ, ਨਾ ਇਹਨਾਂ ਨੇ ਸਾਡਾ ਰੰਗ ਰੂਪ ਦੇਖਣਾ, ਨਾ ਇਹਨੇ ਸਾਡੀ ਉਮਰ ਦੇਖਣੀ ਹੈ। ਬਾਬਾ ਬੁੱਢਾ ਜੀ ਕਹਿਣ ਲੱਗੇ ਮੈਂ ਤਾਂ ਇਹ ਗਲਤੀਆਂ ਜ਼ਿੰਦਗੀ ਦੀਆਂ ਬਖਸ਼ਾਉਣ ਵਾਸਤੇ ਤੇਰੇ ਅੱਗੇ ਨਿਮਰਤਾ ਦੇ ਹੱਥ ਬੰਨੇ ਆ, ਮੈਂ ਨਿਮਰਤਾ ਦੇ ਹੱਥ ਬੰਨੇ ਆ ਪਾਤਸ਼ਾਹ, ਮੈਨੂੰ ਤੇ ਜੇ ਤੁਸੀਂ ਕਰਨਾ ਨਾ ਕਰਮ ਮੇਰੇ ਤੇ ਤੁਠੇ ਹੋ, ਦਿਆਲ ਹੋਏ ਹੋ, ਜਦੋਂ ਮੇਰਾ ਅੰਤਰਲਾ ਸਮਾਂ ਹੋਇਆ ਨਾ ਜਾਣ ਦਾ, ਉਦੋਂ ਬਸ ਮੈਨੂੰ ਸਾਂਭ ਲਿਓ, ਮੈਨੂੰ ਬਖਸ਼ ਦਿਓ। ਉਹ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਪੌਹਲ ਲੈਤੀ ਜਪਜੀ ਸਾਹਿਬ ਦੀ, ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਇਹ ਮਹਾਰਾਜ ਦਾ ਬਚਨ ਪੜ੍ਹਿਆ ਤੇ ਕਹਿੰਦੇ ਆਪਣੀ ਜ਼ਿੰਦਗੀ ਤਿਆਗ ਦਿੱਤੀ।
ਹੋਏ।
ਇਹਨੂੰ ਮਹਾਰਾਜ ਦੀ ਬਾਣੀ ਤੋਂ ਪੁੱਛੀਏ ਕੀ ਕਹਿੰਦੀ ਹੈ ਮਹਾਰਾਜ ਦੀ ਬਾਣੀ? ਆਪ ਸਵਾਰੈ ਮੈਂ ਮਿਲਿਆ, ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਏ ਰਹਾ ਹੈ ਸਭ ਜਗ ਤੇਰਾ ਇਹ ਮਹਾਰਾਜ ਦੀ ਬਾਣੀ ਸਾਨੂੰ ਪਿਆਰ ਹੈ ਜਿਹੜਾ ਪੈਦਾ ਕਰਦੀ ਹੈ ਜ਼ਿੰਦਗੀ ਦਾ।
ਸੁਖ ਹੋਏ। ਹੋਏ।
ਆਪਣਾ ਮਾਨ ਸਨਮਾਨ ਸਾਂਭ ਕੇ ਰੱਖ ਭਾਈ, ਬੰਦਾ ਬੰਦੇ ਵਾਲੇ ਕੰਮ ਨਾ ਕਰੇ ਤੇ ਆਪਾਂ ਕੀ ਕਹਿੰਦੇ ਆ, ਬਾਣੀ ਦੇ ਵਿੱਚ ਵੀ ਮਹਾਰਾਜ ਨੇ ਸਾਨੂੰ ਸਮਝਾਇਆ, ਕਰਤੂਤ ਪਸ਼ੂ ਕੀ ਮਾਨਸ ਜਾਤ ਲੋਕ ਵਿਚਾਰਾ ਕਰੇ ਦਿਨ ਰਾਤ।
ਮਾਨਸ ਕਰੈ ਰਾਤ।
ਜਿਹੜੇ ਬੰਦੇ ਨੂੰ ਮੱਤ ਨਹੀਂ ਨਾ ਹੁੰਦੀ, ਆਪਾਂ ਕੀ ਕਹਿੰਦੇ ਆ, ਸੁਭਾਵਿਕ ਹੀ ਬੋਲ ਹੈ। ਆਪਾਂ ਕਹਿੰਦੇ ਕਿਉਂ ਬੰਦਿਆਂ ਬਣ ਜਾ, ਪਸ਼ੂਆਂ ਵਾਲੇ ਕੰਮ ਕਿਉਂ ਕਰਦਾ?
ਹੁਣ ਸਭ ਤੋਂ ਵੱਡਾ ਕੌਣ ਮੂਰਖ ਹੈ, ਕੌਣ ਪਸ਼ੂ ਹੈ? ਬਾਣੀ ਤੋਂ ਪੁੱਛੀਏ, ਜਿਹੜਾ ਬੰਦਾ ਆਪਣਾ ਆਪ ਵੀ ਜਿਉਣਾ ਭੁੱਲ ਜਾਂਦਾ ਹੈ, ਜਿਹਨੂੰ ਆਪਣਾ ਸਤਿਕਾਰ ਹੀ ਨਹੀਂ ਬਣਾਉਣਾ ਆਇਆ ਇਸ ਸੰਸਾਰ ਤੇ ਗੁਰੂ ਘਰ ਦੇ ਵਿੱਚ, ਉਹ ਸਭ ਤੋਂ ਵੱਡਾ ਮੂਰਖ, ਉਹ ਸਭ ਤੋਂ ਵੱਡਾ ਪਸ਼ੂ ਗਿਣਿਆ ਜਾਂਦਾ ਭਾਈ। ਪਸ਼ੂ ਕਰਤੂਤ ਪਸ਼ੂ ਕੀ ਮਾਨਸ ਜਾਤ।
ਮਾਨਸ ਜਾਤ।
ਪਸ਼ੂ ਮਿਲੈ ਚੰਗਿਆਈਆਂ, ਖੜ ਖਾਵੈ ਅੰਮ੍ਰਿਤ ਨਾਮ ਵਿਹੂਣੇ ਆਦਮੀ ਤੇ ਜੀਵਨ ਕਰਮ ਕਰੇ।
ਦੇ। ਕਰੇ।
ਸਾਡੇ ਨਾਲ ਤਾਂ ਫਿਰ ਪਸ਼ੂ ਪੰਛੀ ਚੰਗੇ ਆ ਭਾਈ, ਜਿਹੜੇ ਗੁਰਬਾਣੀ ਦੇ ਵਿੱਚ ਸਤਿਕਾਰ ਕਮਾ ਗਏ ਆਪਣਾ। ਬਬੀਹਾ ਅੰਮ੍ਰਿਤ ਵੇਲੇ ਤਾਂ ਦਰ ਸੁਣੀ ਮੇਘਿਆਂ ਨੂੰ ਫਰਮਾਨ ਹੋਆ, ਬਰਸੋ ਕਿਰਪਾ।
ਬੋਲਿਆ। ਪੁਕਾਰ। ਧਾਰ।
ਇਹ ਉਹਨਾਂ ਜਾਨਵਰਾਂ ਦਾ, ਪੰਛੀਆਂ ਦਾ ਜ਼ਿਕਰ ਆਇਆ, ਉਹ ਵੀ ਰੱਬ ਦੇ ਗੁਣ ਗਾਉਂਦੇ ਆ, ਉਹਦੀ ਬੋਲੀ ਬੋਲਦੇ ਆ। ਮੈਂ ਅਕਸਰ ਹੀ ਆਪਾਂ ਕਥਾ ਦੇ ਵਿੱਚ ਸੁਬਾਹ ਵਿਚਾਰ ਕਰਦੇ ਹੁੰਦੇ ਆ ਵੀ ਅੱਜ ਤੋਂ 100 ਸਾਲ ਪਹਿਲਾਂ ਦੇਖੀਏ ਆਪਾਂ, ਉਹੀ ਘੁੱਗੀ ਦਾ ਆਲ੍ਹਣਾ ਉਹ ਸੀ, ਅੱਜ ਵੀ ਉਹੀ ਹੈ। ਕਬੂਤਰ ਜਿੱਥੇ ਰਹਿੰਦੇ ਆ, ਉਹੀ ਮਹਿਲ ਉਹਨਾਂ ਦਾ 100 ਸਾਲ ਪਹਿਲਾਂ ਸੀ, 150 ਸਾਲ, ਅੱਜ ਵੀ ਉੱਥੇ ਹੀ ਹੈ। ਇੱਕ ਮਨੁੱਖ ਹੀ ਹੈ, ਕਿੰਨਾ ਬਦਲ ਗਿਆ। ਸੁਭਾਵਕ ਆਪਾਂ ਬਚਨ ਇਹ ਵੀ ਕਰਦੇ ਹੁੰਦੇ ਆ ਸਾਂਝੇ। ਭਾਈ ਸਾਹਿਬ ਨੂੰ ਟਾਈਮ ਪੁੱਛ ਲਿਓ। ਤੇ ਉਹ ਆਪਾਂ ਸੁਭਾਵਿਕ ਹੀ ਵਚਨ ਬੋਲਦੇ ਹੁੰਦੇ ਆ। ਦੇਖੋ, ਕਿਸੇ ਵੀ ਪਸ਼ੂ ਪੰਛੀ ਨੂੰ ਸਮਝਾਉਣਾ ਨਹੀਂ ਪੈਂਦਾ, ਉਹਨੂੰ ਜਿੱਦਾਂ ਦਾ ਆਪਾਂ ਗਿਆਨ ਦੇ ਦਿੰਦੇ ਆ, ਉਹ ਚੱਲ ਪੈਂਦਾ ਉੱਦਾਂ ਹੀ। ਆਪਾਂ ਘਰਾਂ ਦੇ ਵਿੱਚ ਦਰਵੇਸ਼ ਰੱਖਦੇ ਹਾਂ, ਉਹਨਾਂ ਦੇ ਵੀ ਸਕੂਲ ਬਣੇ ਹੋਏ, ਜਿੱਦਾਂ ਦਾ ਉਹਨੂੰ ਪੜ੍ਹਾਇਆ ਜਾਂਦਾ ਉੱਦਾਂ ਦਾ ਉਹ ਆਪਦਾ ਜੀਵਨ ਬਣਾ ਲੈਂਦੇ ਆ। ਤੋਤੇ ਰੱਖਦੇ ਹਾਂ ਆਪਾਂ ਘਰਾਂ ਦੇ ਵਿੱਚ, ਚਿੜੀਆਂ ਰੱਖਦੇ ਹਾਂ, ਜਿੱਦਾਂ ਦਾ ਉਹਨਾਂ ਨੂੰ ਬਣਾਤਾ, ਪਹਿਰਾਵਾ ਦਿੱਤਾ, ਉੱਦਾਂ ਦਾ ਹੀ ਉਹਨਾਂ ਨੇ ਬਣ ਜਾਣਾ। ਇੱਕ ਮਨੁੱਖ ਹੈ ਜਿਹਦੇ ਲਈ ਅੱਡੋ ਅੱਡ ਧਰਮਾਂ ਦੇ ਗ੍ਰੰਥ ਹੈ ਜਿਹੜੇ ਨਵਾਜਣੇ ਪਏ ਪੀਰਾਂ ਪੈਗੰਬਰਾਂ ਨੂੰ, ਗੁਰੂਆਂ ਨੂੰ, ਪਰ ਬੰਦਾ ਹਜੇ ਤੱਕ ਫਿਰ ਵੀ ਨਹੀਂ ਸੁਧਰਿਆ। ਗੱਜ ਕੇ ਬੋਲੋ ਸਤਨਾਮ
ਸ੍ਰੀ ਵਾਹਿਗੁਰੂ।
ਇਹ ਭਾਈ ਓਨਾ ਚਿਰ ਸਾਨੂੰ ਗੁਰਬਾਣੀ ਨੇ ਜਿਹੜੇ ਹੈ ਇਹ ਫੈਸਲੇ ਸੁਣਾਉਂਦੇ ਰਹਿਣਾ ਹੈ। ਕੀ ਕਹਿੰਦੀ ਹੈ ਮਹਾਰਾਜ ਦੀ ਬਾਣੀ? ਕਹਿਤ ਕਬੀਰ ਸੁਣੋ ਰੇ ਪ੍ਰਾਨੀ, ਛੋਡੋ ਮਨ ਕੇ ਕੇਵਲ ਨਾਮ ਜਪੋ ਰੇ ਪ੍ਰਾਨੀ, ਪਰੋ ਏਕ ਕੀ ਇੱਕ ਦੇ ਲੜ ਲੱਗ ਜਾ, ਆਪਣੀ ਜ਼ਿੰਦਗੀ ਇੱਕ ਨੂੰ ਨਿਛਾਵਰ ਕਰ ਦੇ, ਇੱਕ ਦੇ ਲੜ ਲੱਗ ਕੇ ਆਪਣਾ ਜੀਵਨ ਹੈ ਜਿਹੜਾ ਬਚਾ ਲਾ।
ਦੋ ਭਰਮਾ। ਸਰਨਾ।
ਆਓ ਆਪਾਂ ਲਾਸਟ ਧਾਰਨਾ ਪੜ੍ਹ ਕੇ ਉਸ ਤੋਂ ਬਾਅਦ ਸਮਾਪਤੀ ਹੈ। ਜਿੰਨਾ ਪਰਿਵਾਰ ਨੇ ਸਮਾਂ ਦਿੱਤਾ ਸੀ ਉਹਨਾਂ ਭਾਈ ਸੇਵਾ ਨਿਭਾਈ, ਆਪ ਸੰਗਤਾਂ ਦੇ ਦਰਸ਼ਨ ਕੀਤੇ, ਜਿੰਨੀ ਵੀ ਸੰਗਤ ਪਹੁੰਚੇ ਉਹ ਸਭ ਦਾ ਧੰਨਵਾਦ ਹੈ। ਗੁਰੂ ਦਰਬਾਰ ਦੇ ਵਿੱਚ ਆ ਕੇ ਭਾਈ ਆਪਾਂ ਅੰਤਮ ਅਰਦਾਸ ਭਾਈ ਰਣਜੋਤ ਸਿੰਘ ਜੋ ਇਸ ਸੰਸਾਰ ਤੋਂ ਜੀਵਨ ਤਿਆਗ ਕੇ ਚਲੇ ਗਏ ਨੇ, ਪੰਜ ਭੂਤਕ ਸਰੀਰ ਤਿਆਗਿਆ ਹੈ, ਉਹਨਾਂ ਦੀ ਅੰਤਮ ਅਰਦਾਸ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਕਰਨੀ ਹੈ। ਲਾਸਟ ਧਾਰਨਾ ਪੜ੍ਹੀਏ। ਹਉ ਪਾਪੀ ਹਉ ਪਾਪੀ ਤੁਮ ਬਖਸ਼ਨ ਹਾਰੀ, ਹਉ ਪਾਪੀ ਹਉ ਪਾਪੀ ਤੁਮ ਬਖਸ਼ਣ, ਹਉ ਪਾਪੀ ਤੂੰ ਬਖਸ਼ਣਹਾਰ ਜੀ।
ਹਉ ਪਾਪੀ ਤੂੰ ਬਖਸ਼ਣਹਾਰ ਜੀ। ਹਉ ਪਾਪੀ ਤੂੰ ਬਖਸ਼ਣਹਾਰ ਜੀ। ਹਉ ਪਾਪੀ ਤੂੰ ਬਖਸ਼ਣਹਾਰ ਜੀ।
ਹਉ ਪਾਪੀ ਤੂੰ ਬਖਸ਼ਣਹਾਰ ਜੀ। ਹਉ ਪਾਪੀ ਤੂੰ ਬਖਸ਼ਣਹਾਰ ਜੀ।
ਹਉ ਪਾਪੀ ਤੂੰ ਬਖਸ਼ਣਹਾਰ ਜੀ। ਹਉ ਪਾਪੀ ਤੂੰ ਬਖਸ਼ਣਹਾਰ ਜੀ। ਹਉ ਪਾਪੀ ਤੂੰ ਬਖਸ਼ਣਹਾਰ ਜੀ। ਹਉ ਪਾਪੀ ਤੂੰ ਬਖਸ਼ਣਹਾਰ ਜੀ।
ਹਉ ਪਾਪੀ ਤੂੰ ਬਖਸ਼ਣਹਾਰ, ਹਉ ਪਾਪੀ ਤੂੰ ਬਖਸ਼ਣਹਾਰ, ਹਉ ਪਾਪੀ ਤੂੰ ਬਖਸ਼ਣਹਾਰ, ਹਉ ਪਾਪੀ ਤੂੰ ਬਖਸ਼ਣਹਾਰ।
ਹਉ ਪਾਪੀ ਤੂੰ ਬਖਸ਼ਣਹਾਰ, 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 ਹਉ ਪਾਪੀ ਤੂੰ ਬਖਸ਼ਣਹਾਰ।
ਹਉ ਪਾਪੀ ਤੂੰ ਬਖਸ਼ਣਹਾਰ, ਹਉ ਪਾਪੀ ਤੂੰ ਬਖਸ਼ਣਹਾਰ, ਹਉ ਪਾਪੀ ਤੂੰ ਬਖਸ਼ਣ, ਹਉ ਪਾਪੀ ਤੂੰ ਬਖਸ਼ਣਹਾਰ।
ਹਉ ਪਾਪੀ ਤੂੰ ਬਖਸ਼ਣਹਾਰ, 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 ਹਉ ਪਾਪੀ ਤੂੰ ਬਖਸ਼ਣਹਾਰ,
ਹਉ ਪਾਪੀ ਤੂੰ ਬਖਸ਼ਣਹਾਰ, ਹਉ ਪਾਪੀ ਤੂੰ ਬਖਸ਼ਣ, ਹਉ ਪਾਪੀ ਤੂੰ ਬਖਸ਼ਣਹਾਰ, ਹਉ ਪਾਪੀ ਤੂੰ ਬਖਸ਼ਣਹਾਰ।
ਹਉ ਪਾਪੀ ਤੂੰ ਬਖਸ਼ਣਹਾਰ, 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 ਹਉ ਪਾਪੀ ਤੂੰ ਬਖਸ਼ਣਹਾਰਾ, ਹਉ ਪਾਪੀ ਤੂੰ ਬਖਸ਼ਣਹਾਰਾ।
ਹਉ ਪਾਪੀ ਤੂੰ ਬਖਸ਼ਣਹਾਰ ਹਉ ਪਾਪੀ, ਹਉ ਪਾਪੀ ਤੂੰ ਬਖਸ਼ਣ ਹਾਰ ਜੀ।
ਹਉ ਪਾਪੀ, ਹਉ ਪਾਪੀ ਤੂੰ ਬਖਸ਼ਣਹਾਰ ਜੀ। ਹਉ ਪਾਪੀ, ਹਉ ਪਾਪੀ ਤੂੰ ਬਖਸ਼ਣਹਾਰ ਜੀ। ਹਉ ਪਾਪੀ, ਹਉ ਪਾਪੀ ਤੂੰ ਬਖਸ਼ਣਹਾਰ ਜੀ। ਹਉ ਪਾਪੀ, ਹਉ ਪਾਪੀ ਤੂੰ ਬਖਸ਼ਣਹਾਰ ਜੀ।